ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋਰ ਤੁਸੀਂ ਦੱਸੋ ਕੀ ਹਾਲ ਚਾਲ ਹੈ ਦੋਸਤੋ? ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਆਪ ਨੂੰ ਜ਼ਰੂਰ ਕਰ ਲਿਆ ਕਰੋ। ਆਪਣੇ YouTube channel ਤੇ ਆਪ ਨੂੰ subscribe ਕਰ ਲਓ। ਅੱਜ ਕੰਮ ਬੰਦ, ਮਿਸਤਰੀ ਆਇਆ ਇਕੱਲਾ, ਦਿਹਾੜੀਏ ਆਏ ਨਹੀਂ ਗੇ ਤੇ ਪਿੱਛੇ ਕੰਮ ਚਲਾ ਰਹੇ ਆ ਲੱਲੂ ਵਰਗੇ। ਉਹ ਆਪਣੀ ਲੂਨਾ ਖੜੀ। ਆ ਲੂਨਾ ਖੜੀ।
ਯਾਰ ਮੈਂ ਕਿਹਾ ਨਹੀਂ ਬਈ, ਸੱਤ ਹਜ਼ਾਰ ਲਾ ਦਿੰਦੇ ਆ ਅਸੀਂ।
ਆ ਲੱਲੂ ਬੈਠਾ। ਓਏ ਮਿੱਟੀ ਨਾ ਪਾ ਦੀ।
ਬਈ ਇੱਟ ਬਹੁਤ ਲਾ ਦਿੰਦਾ ਉਹ।
ਆ ਮਿਸਤਰੀ ਸਾਹਿਬ ਪੰਗੇ ਲਈ ਜਾਂਦੇ।
ਦਵਾ ਨਾ ਲਓ।
ਆ
ਗਵਾ ਨਾ ਲਓ।
ਇਧਰਲੇ ਪਾਸੇ ਸਲਾਬ ਭਰਨੀ।
ਆਏ
ਮਿਸਤਰੀ, ਆ ਕਾਹਦੇ ਪੰਗੇ ਜੇ ਲਈ ਜਾਂਦਾ ਤੂੰ?
ਮੈਂ ਪਹਿਲਾਂ ਕਹਿਣ ਲੱਗਾ
ਹੈਂ?
ਹੈ ਪਹਿਲਾਂ ਮੈਂ ਕਹਿਣ ਲੱਗਾ ਚੇਤਾ ਤੂੜੀ ਵਾਲਾ ਕਰ।
ਮਿਸਤਰੀ ਮਿਸਤਰੀ ਖੇਡਾਂ ਖੇਡ ਰਿਹਾ ਹੈ। ਚੱਲ ਲੱਲੂ।
ਜਾ ਜਾ, ਉਹਦਾ ਕੰਮ ਨਹੀਂ ਕਰਨਾ।
ਲੱਲੂ ਦਰਮਟ ਲਾ ਰਿਹਾ।
ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ।
ਉਹ ਤੋੜਤੀ, ਵੇਖ ਐ ਸ਼ਾਬਾਸ਼। ਉਹ ਕਰਤੀ ਚੰਗੀ, ਉਹ ਤੋੜਤੀ। ਆ ਇਹ ਵੀ ਆਹ ਕਰ ਜੇ ਡਰਕ ਦਿੰਦੀ ਆ। ਬਸ ਸਾਹ ਚੜ ਗਿਆ।
ਉਹ ਬੱਸ ਬਾਰੇ ਬੰਦ ਕਰ।
ਬਸ ਸਾਹ ਚੜ ਗਿਆ।
ਬਹੁਤ ਹੁੰਦਾ ਮੇਰੇ ਕੋਲ ਇਹਨਾਂ ਦਾ ਬੁੜਾ।
ਸਾਹ ਚੜ ਗਿਆ ਲੱਲੂ ਦਾ।
ਚੱਲ ਬਈ, ਬਣ ਜਾ ਦੋ ਕੰਜਰ ਦੇ ਆ।
ਉਹ ਦੂਜੇ ਓਏ ਹੈ ਨਹੀਂ ਸੀ ਉਹਦੇ ਕੋਲੇ। ਆ ਲੱਲੂ ਸਾਡਾ, ਓਏ ਓਏ ਲੱਲੂ ਸੀਮੈਂਟ ਚੱਕ ਰਿਹਾ। ਐ ਐ ਬੱਠਲ ਚ ਐ ਐ ਜਾ। ਐ ਬੱਲੇ ਬੱਲੇ, ਓਏ ਬੱਲੇ ਬੱਲੇ। ਆ ਜਾਂਦਾ ਲੱਲੂ। ਐ ਐ ਐ।
ਮਿੰਨੀ ਠੇਕੇਦਾਰ ਲੱਗ ਪਿਆ। ਓਏ ਚਾਹ ਤੂੰ ਕਰ ਮਿੰਨੀ ਠੇਕੇਦਾਰ ਲੱਗ ਪਿਆ।
ਲੱਲੂ।
ਉਹ ਭੈਣ ਦਾ ਛੇ ਮਿੰਟ ਆਊਗਾ।
ਕਿੰਨੇ ਗਲਾਸ?
ਸਾਰੇ ਗਲਾਸ ਹੀ ਆ।
ਇਹ ਤਾਂ ਪੀਂਦਾ ਨਹੀਂ, ਇਹਦਾ ਰੰਗ ਕਾਲਾ ਹੋ ਜਾਊਗਾ।
ਓਏ ਆ ਐਨ।
ਆਹ ਤਾਂ ਪੀਂਦਾ ਨਹੀਂ ਬਈ, ਰੰਗ ਕਾਲਾ ਹੋ ਜਾਂਦਾ ਇਹਦਾ। ਤਿੰਨਾਂ ਗਲਾਸਾਂ ਦੀ ਕਿਹਾ ਮੈਂ।
ਆ ਇਹ ਬੰਦਾ ਕਹਿ ਰਿਹਾ ਫਿਰ ਆਪ ਤਾਂ ਨਹੀਂ ਕਰਨਾ ਹੀ ਵੀ ਦੂਜਿਆਂ ਨੇ ਨਹੀਂ ਕਰਨਾ।
ਮੈਂ ਉਹ ਕਰਦਾ ਚੋਰ ਦਾ ਰੰਗ ਕਰਾ ਜਾਂਦਾ ਚਾਹ ਪੀ ਕੇ। ਬਾਈ ਇਹਦੇ ਲਫੇੜਾ ਵੱਜਿਆ, ਟਰੈਕਟਰ ਤੇ ਬਹਿੰਦਾ ਸੀਗਾ, ਟਿਊਸ਼ਨ ਤੇ ਨਹੀਂ ਗਿਆ ਇੱਕ ਤਾਂ
ਆਪਾਂ ਲੱਗਣਾ ਨਹੀਂ ਉਹਨਾਂ ਨਾਲ।
ਇੰਨਾ ਵੀ ਮੈਂ ਬਲੌਗ ਬਣਾਉਣਾ ਨਹੀਂ ਰਹਿ ਗਿਆ ਥੋੜਾ ਜਿਹਾ, ਇਹਦਾ ਗਿੱਚੀ ਚ ਮਾਰੀ ਉਹਨੇ ਰੋਕ ਕੇ ਆਇਆ ਇਹ। ਓਏ ਮੇਰੀ ਲੂਣਾ ਕਿੱਧਰ ਲਈ ਜਾਨਾ ਓਏ? ਮੇਰੀ ਲੂਣਾ ਕਿੱਧਰ ਲਈ ਜਾਨਾ?
ਲੂਨਾ ਚੱਲੀ ਘਰ ਨੂੰ।
ਹੈਂ?
ਲੂਨਾ ਘਰ ਨੂੰ ਚੱਲੀ।
ਭੈਣ ਦਾ ਤੋੜਨੀ ਐ ਕਰੀ ਜਾਨਾ, ਰੇਸ ਕਰ ਲੈ ਦੀ।
ਮੈਂ ਫੋਨ ਇੱਧਰ ਇਹ ਟੋਏ ਚੋਂ ਨਿਕਲ ਜਾਂਦੀ ਆ।
ਮੱਦੀ ਆ ਓਏ, ਅੱਗਾ ਚਕਾ
ਅੱਗਾ ਚੱਕਦੀ
ਆ ਮੇਰੀ ਲੂਨਾ ਦਾ ਅੱਗਾ ਚਕਾ ਰਿਹਾ। ਓਏ ਚੱਲ ਚਕਾ ਲੋ, ਓਏ ਥੋੜੀ ਚਕਾ।
ਉਹ ਚੱਕ ਗਈ। ਆ ਤੂੰ ਜਗਾ।
ਉਹ ਆ ਗਿਆ ਸ਼ਿਕਾਰੀ। ਹਾਏ, ਇੱਕ ਬੰਦੇ ਸਿਰ ਤੇ ਪਾਤੀ ਮਿੱਟੀ। ਹਾਏ ਹਾਏ, ਆ ਪਾਤੀ ਉੱਤੇ ਮਿੱਟੀ। ਗੁੱਟ ਡੱਗ ਪਣੀ ਆ, ਲਿਆ ਮੈਂ ਫੜਾ।
ਸਕੂਟਰੀ ਡੱਗ ਪੇ ਗੋਰੇ, ਸਕੂਟਰੀ ਸਕੂਟਰੀ ਫੜ ਫੜ ਜਿਹੜੀ ਸਾਈਡ ਪਾਈ ਨਾ।
ਛੱਡ ਦੇ।
ਜਿਹੜੀ ਆਪ ਪਾ ਕੇ ਗਿਆ ਪਹਿਲਾਂ।
ਤੇਰੇ ਲਫੜੇ ਨਹੀਂ ਵੱਜੇ ਤੇਰੇ? ਤੇਰੇ ਤੇ ਪੈ ਗਿਆ ਮਿੱਟੀ ਓਏ। ਤੇ ਮੈਂ ਵੇਖ ਲਾ ਫਿਰ, ਜੇ ਮੈਂ ਫੜ ਲੈਣਾ ਤੇ ਮੁੜ ਕੇ ਵੇਖ ਲੈ, ਮੁੜ ਕੇ ਤੂੰ ਭੱਜੂਗਾ ਘਰੇ। ਮੈਂ ਤਾਂ ਮਧੋ ਲੂੰਗਾ ਤੈਨੂੰ ਮਿੱਟੀ 'ਚ। ਕੰਮ ਕਰ ਸਿੱਧਾ ਹੋ ਕੇ, ਤੈਨੂੰ ਦਿਹਾੜੀ ਦੇਣੀ ਆ। ਪਾ ਗਿਆ ਸੀ ਕਿ ਬਚ ਗਿਆ ਏ? ਹਾਏ ਇਹ ਲੱਲੂ ਦੇ ਕੰਮ ਵੇਖੋ ਅੱਜ। ਉਹ ਕਿੱਧਰ ਪੈਂਦਾ ਜਾਨਾ? ਥੱਲੇ ਹੋਇਆ ਤੇਰੇ, ਥੱਲੇ ਹੋਇਆ ਤੇਰੇ ਲਫੇੜੇ ਪੈਣਗੇ ਤੇਰੇ।
ਆ ਕੀ ਆ, ਰੇਤਾ ਪਈ ਵੀ ਆ। ਐਵੇਂ ਥੱਲੇ ਆ।
ਥੱਲੇ ਹੋ।
ਨਹੀਂ ਹੁੰਦਾ।
ਟੱਟੀ ਮੈਂ ਦਾ ਚੱਜ ਨਹੀਂ ਟਰੈਕਟਰ ਤੇ ਬਹਿ ਜਾਂਦਾ।
ਤੈਨੂੰ ਤੈਨੂੰ ਨਹੀਂ ਹੁੰਦੇ।
ਥੱਲੇ ਹੋ ਜਾ। ਇਹਦੀ ਗੁੱਲੀ ਲੱਭ ਕੇ ਲਿਆ ਨਾਲੇ ਡੰਡੇ ਦੀ
ਆ ਪਈ ਟੂਲ ਚ
ਤੇ ਪਿੰਨਾ ਜਾ ਸਲੇਟਾ ਚਕਾ ਉਤਰ।
ਪਹਿਲੇ ਕੋਚ। ਉਹ ਕੀ ਰਹਿ ਗਈ?
ਥੱਲੇ ਪਈਆਂ, ਥੱਲੇ ਚੁੱਕ ਨੂੰ
ਅੱਗੇ ਸਾਰੀਆਂ ਮੈਂ ਲਾਈਆਂ।
ਲਾਈਆਂ ਤੂੰ। ਮੈਂ ਉਹਨੂੰ ਕਹਿੰਦਾ ਮੈਂ ਕੋਈ ਟਰੈਕਟਰ ਦੇ ਥੱਲੇ ਨਹੀਂ ਉਤਰਦਾ। ਆ ਉਤਰਦਾ ਨਹੀਂ ਬਈ, ਚਪੇੜਿਆਂ ਨਾਲ ਲਾਇਆ ਥੱਲੇ। ਹੁਣ ਵੇਖੀ ਚਪੇੜੇ ਵੱਜੇ ਹੁਣ ਫੜਾਈ ਜਾਂਦਾ ਨਾ ਲਾ ਲਾ ਕੇ।
ਇਹ ਦੋ ਹੋਰ ਹੋਈਆਂ। ਚੱਲ
ਚਪੇੜੇ ਵੱਜੇ ਹੁਣ ਵੇਖੀ ਫੜਾਈ ਜਾਂਦਾ ਨਾ ਲਾ ਲਾ ਕੇ।
ਚੱਲ
ਟਰਾਲੀ ਲਾਵਾਂਗੇ ਕਿੱਥੇ ਹੁਣ? ਉੱਧਰ ਲੈ ਜਾਈਏ
ਉਹ ਇੱਧਰ ਲਾ ਦੇ, ਉਧਰ ਲੈ ਚਲਾ ਹੋ ਪੁੱਛ, ਉਧਰ ਲੈ ਚਲੀਏ।
ਹੈਂ? ਚਪੇੜੇ ਕਿੰਨੇ ਵਜੇ ਸੀ ਤੇਰੇ? ਚਪੇੜੇ ਕਿੰਨੇ ਵਜੇ ਸੀ?
ਇੱਕ ਇੱਕ ਵੀ
ਆ ਏਕਮ ਤੋਂ ਗੱਡੀ ਨਹੀਂ ਖਿੱਚੀ ਜਾਂਦੀ, ਟਰੈਕਟਰ ਨਾਲ ਧੱਕਾ ਲਾਉਣੇ ਆ। ਤਾਂ ਚੁੱਕ ਕੇ ਰੱਖ।
ਬਾ ਲੈ ਆ, ਲੈ ਆ ਬਸ। ਟਰਾਲੀ ਲਾਉਣੀ ਆ ਬੈਕ।
ਓਏ ਕਹਿੰਦੇ ਗੋਰੇ ਲਾ ਰੱਖਿਆ ਬੈਕ ਟਰਾਲੀ। ਲਾ ਕਹਿੰਦੇ ਲੈ ਚਲਿਆ ਗੋਰਾ ਬੈਕ।
ਲਾਉਣੀ ਕਿੱਥੇ ਹੈ?
ਕੀ
ਬੰਦ ਕਰ ਲਾ। ਓਏ ਕੱਢ ਦੇ। ਏਕਮ ਦੋਸਤੋ ਕੱਟ ਰਿਹਾ ਟਰਾਲੀ। ਪੈ ਗਈ ਗੁੱਲੀ।
ਬੱਲੀ ਪੈ ਗਈ, ਆ ਨਹੀਂ ਨਿਕਲਦਾ।
ਏਕਮ ਕਹਿੰਦਾ ਗੁੱਲਾ ਨਹੀਂ ਨਿਕਲਦਾ।
ਮੈਂ ਕਰ ਬੈਕ ਬੈਕ ਚੱਲ ਵੀ
ਕੱਢ ਦੇ।
ਚੱਲ ਚੱਲ
ਟਰਾਲੀ ਦਿੱਤੀ ਕੱਢ।
ਚੱਲ ਲੈ ਚੱਲ।
ਉਧਰ ਖੜ ਜਾ, ਇੱਥੇ ਟੱਕਣਾ ਬਈ। ਲੈ ਵੀ ਆ ਗਿਆ ਹੁਣ ਕਿਰਾਇਆ ਪਾਉਣਾ। ਥੱਲੇ ਉਤਰ ਜਾ, ਮੱਟੀ ਕੱਢ।
ਇੱਥੇ ਕਿ ਕੱਟੇਗੀ ਅੱਜਾ।
ਐ ਲੈਂਕਾ ਪਾਉਂਦਾ ਨਹੀਂ ਪਹਿਲਾਂ ਤਾਂ ਡੰਡੇ ਨੂੰ ਪੈ ਗਿਆ। ਰਹਿ ਦੋ ਖੱਚ ਨੂੰ।
ਓਏ ਉਧਰ ਪਈ
ਓਏ ਉਧਰੋਂ ਖੱਚ ਯਾਰ, ਉਧਰੋਂ ਕਰੂਗਾ ਜਾ।
ਕਿੱਧਰ
ਇਹ ਵੀ ਗਾਲਾਂ ਲੈ ਕੇ ਲੋਟ ਆਉਂਦਾ। ਆਏ ਬਸ ਹੁਣ ਦੇਖ, ਹੋਰ ਖੱਚ ਕੋ ਵਾਹ। ਹੁਣ ਚੁੱਕ ਸਾਰੇ ਗਾਂ ਕਰਦਾ ਮੈਂ। ਆ ਕੰਮ ਕਰੀ ਜਾਂਦਾ, ਜੁੱਤੀਆਂ ਜੁੱਤੀਆਂ ਵਾਲੇ ਕੰਮ ਕਰਦਾ ਤੂੰ। ਤੇਰਾ ਜੁੱਤੀਆਂ ਪੈਣ ਵਾਲੀਆਂ ਉਧਰ ਪਾ ਪੈਨ। ਚੱਲ
ਆਉਂਦਾ
ਪਾ ਪਾ ਚੱਲ
ਪੈਨੇ
ਪੈਨ ਲਿਆਓ, ਡੰਡੇ ਕੱਢ ਲਿਆਓ। ਲੈ ਲੈ ਭੱਜ ਕੇ ਭੈਣ ਮੱਦੀ ਆ ਉੱਥੇ ਹੀ ਫਿਰਦਾ। ਹੁਣ ਤੈਨਾਂ ਜਿਹੜੀ ਬੱਸ ਮੈਂ ਬਾਉਣਾ ਮੂਣਾ ਨੀ ਗਾ ਹੁਣ।
ਥੱਲੇ ਰੱਖ ਥੱਲੇ
ਭੈਣ ਨਾ ਗੁੱਡੀ ਸੱਟਦੀ ਸੀ ਨਾ ਥੱਲੇ, ਲਫੇੜਿਆਂ ਦੀ ਘਾਟ ਆ ਤੇਰੇ।
ਜਾ ਇੱਕ ਮਿੰਟ ਕੇ ਅੱਛਾ ਤੇ ਇੱਕ ਮਿੰਟ ਕੇ
ਉਹਦੇ ਚ ਪਾ। ਉਹ ਨਹੀਂ ਖਿੱਚੇ ਨਾ, ਦੋ ਨੰਬਰ ਦੇ ਪਾ ਦੇ। ਮੈਂ ਉੱਤਰ ਕੇ ਚੱਪਲ ਲਾ ਲੈਣੀ, ਚੱਪਲ ਨਾਲ ਹੀ ਖੁੱਲੂੰਗਾ।
ਥੱਲੇ
ਦੇ ਬੜ ਕੇ ਘੇਰਾ ਆ ਵੇ ਡੈਕ ਪਿਆ ਸੀ ਨਾ।
ਵੇਖ ਦੇ ਨਾਲ ਆ ਤੂੰ। ਓਏ
ਲੰਘ ਜਾ ਲੰਘ ਜਾ।
ਜਾ ਯਾਰ ਤੂੰ।
ਘੁਮਾਵਾ
ਓਏ
ਆਵੇ ਡੱਗ ਪਿਆ ਸੀ ਨਾ।
ਓ ਨਾ ਯਾਰ, ਓ ਨਾ ਯਾਰ, ਓਏ ਡੱਕ, ਓਏ ਡੱਕ, ਓਏ ਡੱਕ ਯਾਰ, ਨਾ ਓਏ ਮੈਂ ਆ ਓਏ ਓਏ, ਓ ਨਾ ਯਾਰ, ਗੋਰੇ ਡੱਕ ਪੂਗਾ। ਓਏ ਆ ਥੋੜਾ ਖਰਾਬ ਹੋ ਜਾਂਦਾ ਯਾਰ।
ਜਾ ਉਧਰ ਫਿਰ। ਇਹ ਜੁੱਤੀਆਂ ਖਾ ਕੇ ਹੋਣਾ ਸੀਗਾ। ਤੂੰ ਚੱਪਲਾਂ ਤੋਂ ਬਿਨਾਂ ਕੁਛ ਨਹੀਂ ਕਰ ਸਕਦਾ। ਤੇਰੇ ਚੱਪਲਾਂ ਨਹੀਂ ਨਾ ਪੈਂਦੀਆਂ ਜਿੰਨਾ ਚਿਰ
ਆ ਫਰਾਰ ਰੇਤਾ ਨਹੀਂ ਆਣੀ ਉੱਥੇ।
ਜਾਣੀ ਨੀ ਰੇਤਾ ਮੱਦੀ ਯਾਰ ਹੋਵੇ।
ਚੱਲ
ਤੈਨੂੰ ਲਫੇੜਿਆਂ ਦੀ ਘਾਟ ਆ ਤੈਨੂੰ।
ਚੱਲ
ਹੁਣ ਆ ਇੱਥੇ ਵੱਜ ਗਿਆ ਫੇਰ
ਚੱਲ ਚੱਲ ਚੱਲੀਏ।
ਆਪੇ ਲਾ ਲੈਣਗੇ।
ਵੀ ਕੇ ਰਹਿ ਕੇ ਚੱਲੀਏ ਮੈਂ
ਕੌਣ ਇੱਥੇ ਖੜਾ ਰਹਿੰਦਾ? ਤੈਨੂੰ ਕੀ ਕਹਿੰਦਾ?
ਆ ਤਾਂ ਇੱਥੇ ਖੜਾ ਵਿਚਾਰਾ।
ਕੋਈ ਨਾ ਖੜਾ ਰਹਿੰਦੇ।
ਯਾਰ ਕੋਈ ਲੈ ਜਾਓ।
ਤੇਰੇ ਨਾਲ ਘਸਾਉਣ ਪੈਣ ਵਾਲੇ ਤੇਰੇ, ਹੋਰ ਕੋਈ ਗੱਲ ਨਹੀਂ। ਪਾ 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 ਰੇਤਾ, ਦੇਖੀ ਤੇਰੇ ਵੱਜਦੀਆਂ।
ਓ ਗਾਡਰੂ ਨਾ ਗਾਡਰੂ।
ਹੁਣ ਭੈਣ ਦਾ ਕੰਮ ਨੂੰ ਹੋ ਗਿਆ।
ਆਜਾ ਕਾਕੇ ਗਾਡਰਾਂ ਜਗਾ।
ਇਹ ਦੰਦ ਚਿੱਟੇ ਚਿੱਟੇ।
ਤੈਨੂੰ ਕਹੀਏ ਨਾ, ਆਹ ਤਿੰਨੇ ਤਿੰਨੇ ਕੱਢਣੀ ਆ ਤੇ ਆ।
ਸਭ ਤੋਂ ਵੱਡੀਆਂ।
ਆ ਦੂਜਾ ਪਰੇ ਨੂੰ ਕਰਦੇ ਆ, ਤੋਂ ਲਾ ਦੇ, ਪਰੇ ਨੂੰ ਕਰਦੇ ਆ ਲਾ।
ਸ਼ਾਬਾ।
ਜਾ ਆ ਲਾ ਲਾ ਉੱਤੋਂ।
ਓ ਯਾਰ ਚੁੱਪ ਕਰੋਗੇ?
ਇਹ ਤਾਂ ਬਹੁਤ ਬਾਹੂਬਲੀ ਹੈ।
ਚੁੱਪ ਕਰੋਗੇ?
ਸ਼ਾਬਾ ਸ਼ਾਬਾ। ਏ ਏ ਏ ਏ ਏ ਏ। ਓਏ ਐ ਨੂੰ ਕਰ ਨਾਲ ਨੂੰ।
ਉਧਰ ਹੱਥ ਪਾ, ਉਧਰ ਚੱਲ ਤੂੰ ਪਿੱਛੇ।
ਓਏ ਉਰੇ ਨੂੰ ਕਰ ਲੈ ਨਾਲ ਨੂੰ।
ਪਿੱਛੇ ਜਾ।
ਵਿੱਚੋਂ ਫਿਰ ਗਏ ਨੂੰ ਕਟਾ ਹੋ ਕਰਨੀ ਪੈਣੀ ਆ। ਭਰਾਵਾ ਥੱਲੇ ਹੋ ਜਾ, ਥੱਲੋਂ ਕੇ ਚੱਕ।
ਆਲੇ ਏਕਮ ਫੜ ਓਏ।
ਪਰੇ ਹੋ ਜਾ, ਪਰੇ ਹੋ ਜਾ, ਛੱਡ ਦੇ, ਛੱਡ ਦੇ ਤੂੰ।